ਫਰੀਦਕੋਟ ਖਬਰਨਾਮਾ ਤੇ ਸਭ ਦਾ ਸਵਾਗਤ ਹੈ। ਅੱਜ ਵਰਲਡ ਥੈਲੇਸੀਮੀਆ ਦਿਵਸ ਦੇ ਉੱਪਰ ਫਰੀਦਕੋਟ ਦੇ ਵਿੱਚ ਇੱਕ ਬਲੱਡ ਕੈਂਪ ਲਾਇਆ ਗਿਆ, ਜੋ ਕਿ ਗਲੋਬਲ ਐਡੂਕੇਅਰ ਦੀ ਛੱਤ ਹੇਠ ਲੱਗਾ। ਇਹ ਖੂਨਦਾਨ ਕੈਂਪ ਖਾਸ ਕਰਕੇ ਉਹਨਾਂ ਬੱਚਿਆਂ ਲਈ ਲਗਾਇਆ ਗਿਆ ਹੈ ਜਿਨ੍ਹਾਂ ਨੂੰ ਥੈਲੇਸੀਮੀਆ ਦੀ ਬਿਮਾਰੀ ਹੈ ਅਤੇ ਉਹਨਾਂ ਦਾ ਵਾਰ-ਵਾਰ ਖੂਨ ਬਦਲਣਾ ਪੈਂਦਾ ਹੈ, ਜਿਸ ਕਾਰਨ ਉਹਨਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਦੇ ਲਈ ਗਲੋਬਲ ਐਡੂਕੇਅਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਅਤੇ ਉਹਨਾਂ ਵੱਲੋਂ ਇੱਕ ਖੂਨਦਾਨ ਕੈਂਪ ਲਾਇਆ ਗਿਆ, ਜਿਸ ਵਿੱਚ ਸਟੂਡੈਂਟਾਂ ਵੱਲੋਂ, ਸਟਾਫ ਵੱਲੋਂ ਅਤੇ ਹੋਰ ਆਮ ਲੋਕਾਂ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਖੂਨਦਾਨ ਕੀਤਾ ਗਿਆ। ਇਸ ਮੌਕੇ ਗਲੋਬਲ ਐਡੂਕੇਅਰ ਦੇ ਐਮਡੀ ਕੁਲਦੀਪ ਸਿੰਘ ਧਾਲੀਵਾਲ ਨੇ ਦੱਸਿਆ ਕਿ ਉਹਨਾਂ ਵੱਲੋਂ ਸਾਂਝ ਬਲੱਡ ਵੈਲਫੇਅਰ ਸੁਸਾਇਟੀ ਨਾਲ ਮਿਲ ਕੇ ਇਹ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਉਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਕਿ ਜਿਹੜੇ ਬੱਚੇ ਥੈਲੇਸੀਮੀਆ ਨਾਲ ਪੀੜਤ ਹਨ, ਉਹਨਾਂ ਦੀ ਉਹਨਾਂ ਦੀ ਬਲੱਡ ਡੋਨੇਟ ਕਰਕੇ ਮਦਦ ਕੀਤੀ ਜਾਵੇ। ਉਹਨਾਂ ਨਾਲ ਹੀ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਲੋਕ ਵੱਧ ਚੜ੍ਹ ਕੇ ਖੂਨਦਾਨ ਕਰਨ, ਕਿਉਂਕਿ ਇੱਕ ਤੰਦਰੁਸਤ ਵਿਅਕਤੀ ਦੇ ਵਿੱਚ ਲਗਾਤਾਰ ਖੂਨ ਬਣਦਾ ਹੈ ਅਤੇ ਜੋ ਇਸ ਬਿਮਾਰੀ ਨਾਲ ਪੀੜਤ ਹੁੰਦੇ ਹਨ, ਉਹਨਾਂ ਨੂੰ ਵਾਰ-ਵਾਰ ਖੂਨ ਲੱਗਦਾ ਹੈ। ਤੁਹਾਡੇ ਵੱਲੋਂ ਦਾਨ ਕੀਤਾ ਹੋਇਆ ਖੂਨ ਥੈਲੇਸੀਮੀਆ ਪੀੜਤਾਂ ਲਈ ਰਾਹਤ ਦੇਵੇਗਾ ਅਤੇ ਉਹਨਾਂ ਦੀ ਇਲਾਜ ਵਿੱਚ ਮਦਦ ਹੋਵੇਗੀ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਲਗਾਤਾਰ ਹਰ ਇੱਕ ਸਾਲ ਇਹ ਬਲੱਡ ਕੈਂਪ ਲਾਇਆ ਜਾਂਦਾ ਹੈ ਅਤੇ ਅੱਜ ਖਾਸ ਕਰਕੇ ਵਰਲਡ ਥੈਲੇਸੀਮੀਆ ਦਿਵਸ ਦੇ ਅਜੇ ਕੈਂਪ ਲਾਇਆ ਗਿਆ ਹੈ। ਤੁਸੀਂ ਵੀ ਵੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਲੋਬਲ ਐਡੂਕੇਅਰ ਦੇ ਐਮਡੀ ਕੁਲਦੀਪ ਸਿੰਘ ਧਾਲੀਵਾਲ ਨੇ।
ਅੱਜ ਜੀ ਅ, ਇੱਕ ਵਰਲਡ ਥੈਲੇਸੇਮੀਆ ਡੇ ਹੈ। ਥੈਲੇਸੇਮੀਆ ਦੇ ਉਹ ਪੇਸ਼ੈਂਟ ਹੁੰਦੇ ਆ ਜਿਨ੍ਹਾਂ ਦੇ ਅੰਦਰ ਬਲੱਡ ਬਣਦਾ ਹੀ ਨਹੀਂ ਹੁੰਦਾ। ਉਹਨਾਂ ਨੂੰ ਅ, ਬਹੁਤ ਫ੍ਰੀਕੁਐਂਟਲੀ, ਕਿਸੇ ਨੂੰ ਹਫਤੇ ਬਾਅਦ, ਪੰਦਰਾਂ ਦਿਨਾਂ ਬਾਅਦ, ਮਹੀਨੇ ਬਾਅਦ ਬਲੱਡ ਲਾਉਣਾ ਪੈਂਦਾ ਹੈ। ਜੇ ਆਪਾਂ ਇਕੱਲੇ ਫਰੀਦਕੋਟ ਮੈਡੀਕਲ ਕਾਲਜ ਦੀ ਗੱਲ ਕਰਦੇ ਹਾਂ, ਉੱਥੇ ਸੌ ਤੋਂ ਪਲੱਸ ਪੇਸ਼ੈਂਟ ਹੈ ਜਿਨ੍ਹਾਂ ਨੂੰ ਰੈਗੂਲਰਲੀ ਇਹ ਥੈਲੇਸੇਮੀਆ ਦੇ ਉਹ ਪੀੜਤ ਹੈ ਤੇ ਉਹਨਾਂ ਨੂੰ ਰੈਗੂਲਰਲੀ ਬਲੱਡ ਲਾਉਣਾ ਪੈਂਦਾ ਹੈ। ਸੋ ਇਸ ਕਰਕੇ ਮੈਂ ਸਾਰੇ ਹੀ ਜਿੰਨੇ ਮੈਨੂੰ ਸੁਣਨ ਵਾਲੇ ਆ, ਤੁਹਾਡੇ ਮੀਡੀਅਮ ਦੇ ਥਰੂ ਵੀ ਉਹਨਾਂ ਸਾਰਿਆਂ ਨੂੰ ਇਨਕਰੇਜ ਕਰਦਾ ਹਾਂ ਕਿ ਤੁਸੀਂ ਤੁਹਾਡੇ ਵੱਲੋਂ ਇੱਕ ਇੱਕ ਜਿਹੜੀ ਬੂੰਦ ਡੋਨੇਟ ਕੀਤੀ ਹੋਈ ਹੈ, ਉਹ ਕਿਸੇ ਲਈ ਜ਼ਿੰਦਗੀ ਸਾਬਤ ਹੋ ਸਕਦੀ ਹੈ, ਕਿਸੇ ਦੀ ਲਾਈਫ ਬਚਾ ਸਕਦੀ ਹੈ। ਸੋ ਆਪਾਂ ਨੂੰ ਜੇ ਪ੍ਰਮਾਤਮਾ ਨੇ ਦੇਣ ਦਿੱਤੀ ਹੈ, ਆਪਾਂ ਤੰਦਰੁਸਤ ਆ, ਆਪਣੇ ਅੰਦਰ ਮਤਲਬ ਇਨਫ ਕੁਆਂਟੀਟੀ ਦੇ ਵਿੱਚ ਇਹ ਖੂਨ ਬਣਦਾ ਹੈ, ਤਾਂ ਆਪਾਂ ਨੂੰ ਡੋਨੇਟ ਕਰਨਾ ਚਾਹੀਦਾ ਤਾਂ ਜੋ ਆਪਾਂ ਉਹਨਾਂ ਦੀ ਹੈਲਪ ਕਰ ਸਕੀਏ, ਉਹਨਾਂ ਦੀ ਮਦਦ ਕਰ ਸਕੀਏ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਇਸ ਦੇਣ ਤੋਂ ਵਾਂਝੇ ਜਿਹੜੇ ਰਹਿ ਗਏ ਆ। ਅਹ ਇਹ ਅਸੀਂ ਜੀ ਗਲੋਬਲ ਐਡੂਕੇਅਰ ਦੀ ਟੀਮ ਵੱਲੋਂ ਤੇ ਨਾਲ ਸਲਾ- ਸਾਂਝ ਬਲੱਡ ਵੈਲਫੇਅਰ ਸੁਸਾਇਟੀ ਦੇ ਅਹ ਜਿਹੜਾ ਸਹਿਯੋਗ ਦੇ ਨਾਲ ਅਸੀਂ ਬਲੱਡ ਡੋਨੇਸ਼ਨ ਕੈਂਪ ਲਾਇਆ। ਇਸ ਤੋਂ ਪਹਿਲਾਂ ਅ, ਤਿੰਨ ਕੈਂਪ ਲੱਗ ਚੁੱਕੇ ਆ। ਹਰ ਸਾਲ ਅ, ਅਸੀਂ ਇੱਕ ਸੋਸ਼ਲ ਕਾਜ਼ ਵਾਸਤੇ ਅ, ਇਹ ਜਿਹੜਾ ਕਲ- ਅਮ, ਅ, ਮਤਲਬ ਜਿਵੇਂ ਇੱਕ ਡੋਨੇਸ਼ਨ ਕੈਂਪ ਅਸੀਂ ਆਰਗੇਨਾਈਜ਼ ਕਰਦੇ ਹਾਂ, ਸੈਮੀਨਾਰ, ਤੇ ਉਹਦੇ ਵਿੱਚ ਅਸੀਂ ਨਾਲ ਨਾਲ ਸਟੂਡੈਂਟਸ ਨੂੰ ਵੀ ਤੇ ਹੋਰ ਬਾਕੀ ਜਿਹੜੇ ਵਿਜ਼ਿਟਰਸ ਨੂੰ ਵੀ ਇਨਕਰੇਜ ਕਰਦੇ ਹਾਂ ਕਿ।
ਅਮ ਇੱਕ ਸਮਾਜ ਦੀ ਭਲਾਈ ਵਾਸਤੇ ਜਾਂ ਅ, ਮਤਲਬ ਲੋੜਵੰਦ ਜਿਨ੍ਹਾਂ ਨੂੰ ਨੀਡੀਜ਼ ਦੇ ਲਈ ਜੇ ਕੋਈ ਸਾਂਝੇ ਤੌਰ ਤੇ ਆਪਾਂ ਅ, ਸਾਰੇ ਉਦਮ ਕਰਕੇ ਜੀ ਅ, ਅਸੀਂ ਇਹ ਕੈਂਪ ਹਰ ਸਾਲ ਲਾਉਂਦੇ ਹਾਂ। ਇਹ ਚੌਥਾ ਕੈਂਪ ਹੈ ਜੀ ਲਗਾਤਾਰ।
ਕਿੰਨੇ ਯੂਨਿਟ ਹੋ ਚੁੱਕਾ ਹੈ ਹੁਣ ਤੱਕ?
ਅ, ਤਕਰੀਬਨ ਜੀ ਮੈਨੂੰ ਲੱਗਦਾ ਚਾਲੀ ਕੁ ਯੂਨਿਟ ਹੋ ਚੁੱਕੇ ਆ। ਅਸੀਂ ਹੋਰ ਸਟੂਡੈਂਟਸ ਨੂੰ ਜਾਂ ਬਾਕੀਆਂ ਨੂੰ ਵੀ ਇਨਕਰੇਜ ਕਰ ਰਹੇ ਹਾਂ। ਸਾਡਾ ਟਾਰਗੇਟ ਹੈ ਜੀ ਸੌ ਪਲੱਸ ਕਰਾਂਗੇ ਅਸੀਂ। ਅਜੇ ਤਕਰੀਬਨ ਹਜੇ ਘੰਟਾ ਸਵਾ ਘੰਟਾ ਹੀ ਹੋਇਆ, ਅਜੇ ਕਾਫੀ ਟਾਈਮ ਪਿਆ। ਐਂਡ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਅ, ਮੈਂ ਅਪੀਲ ਕਰਦਾ ਵੀ ਜਦੋਂ ਤੱਕ ਗੱਲ ਸਾਡੀ ਪਹੁੰਚ ਸਕਦੀ ਹੈ, ਵੱਧ ਤੋਂ ਵੱਧ ਡੋਨਰਸ ਆ ਕੇ ਡੋਨੇਟ ਕਰਨ ਬਲੱਡ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਬਲੱਡ ਡੋਨੇਸ਼ਨ ਸੰਬੰਧੀ?
ਦੇਖੋ ਜੀ, ਅ, ਕੋਈ ਵੀ ਦੁਨੀਆ ਦੀ ਐਸੀ ਮਸ਼ੀਨ ਨਹੀਂ ਜਿਹੜੀ ਬਲੱਡ ਬਣਾ ਸਕਦੀ ਹੈ। ਕੋਈ ਇਹੋ ਜਿਹੀ ਸਾਇੰਸ ਦੀ ਹੁਣ ਤੱਕ ਕੋਈ ਉਹਨਾਂ ਤੋਂ ਐ- ਐਸੀ ਕੋਈ ਚੀਜ਼ ਨਹੀਂ ਬਣੀ ਜਿਹਦੇ ਨਾਲ ਇਹ ਬਲੱਡ ਕੋਈ ਕਿਸੇ ਆਰਟੀਫੀਸ਼ੀਅਲ ਤਰੀਕੇ ਨਾਲ ਬਣਾਇਆ। ਇਹ ਇਕੱਲੀ ਹਿਊਮਨ ਬਾਡੀ ਹੈ ਜਿਹੜੀ ਬਲੱਡ ਬਣਾ ਸਕਦੀ ਹੈ। ਐਂਡ ਮੈਂ ਸਾਰੇ ਡੋਨਰਸ ਨੂੰ ਵੀ ਪਹਿਲਾਂ ਤਾਂ ਉਹਨਾਂ ਦਾ ਬਹੁਤ ਜ਼ਿਆਦਾ thanks ਆ, ਧੰਨਵਾਦ ਹੈ ਜੀ, ਜਿਨ੍ਹਾਂ ਨੇ ਅ, ਅੱਗੇ ਹੋ ਕੇ ਡੋਨੇਟ ਕੀਤਾ। ਸਾਡੇ ਨਾਲ ਕੁਝ ਡੋਨਰਸ ਆ ਜਿਹੜੇ ਹਰ ਸਾਲ ਜਾਂ ਸਾਨੂੰ ਵੇਟ ਕਰਦੇ ਰਹਿੰਦੇ ਵੀ ਕਦੋਂ ਕੁ ਆਪਾਂ ਇਸ ਵਾਰੀ ਉਹ ਕੈਂਪ ਲਾਉਣਾ ਹੈ। ਅਮ ਦੇਖੋ, ਇਹਦੇ ਵਿੱਚ ਇਹ ਹੈ ਜੀ, ਜਿਹੜੀ ਇਹ ਬਲੱਡ ਹੈ, ਇਹ ਸਿਰਫ ਹਿਊਮਨ ਬਾਡੀ ਦੇ ਅੰਦਰ ਹੀ ਬਣ ਸਕਦਾ ਤੇ ਇਹਨੂੰ ਜਿੰਨਾ ਵੱਧ ਡੋਨੇਟ ਕਰਾਂਗੇ, ਇਹ ਓਨੀ ਜ਼ਿਆਦਾ ਕਪੈਸਿਟੀ ਦੇ ਵਿੱਚ ਬਣਦਾ ਹੈ। ਅ, ਇਹਦੇ ਨਾਲ ਕੀ ਹੈ, ਇੱਕ ਤਾਂ ਆਪਣੀ ਬਾਡੀ ਵੈਸੇ ਵੀ ਆਪਾਂ ਤੰਦਰੁਸਤ ਰਹਿੰਦੇ ਆ, ਨਵਾਂ ਖੂਨ ਬਣਦਾ ਹੈ, ਪੁਰਾਣਾ ਡੋਨੇਟ ਹੋ ਜਾਂਦਾ, ਕਿਸੇ ਦੇ ਕੰਮ ਆ ਜਾਂਦਾ ਹੈ। ਅਲਟੀਮੇਟਲੀ ਡੋਨਰਸ ਨੂੰ ਵੀ ਉਨਾ ਹੀ ਇਹਦਾ ਬੈਨੀਫਿਟ ਹੈ ਜਿੰਨਾ ਕੁ ਰੈਸੀਪੀਐਂਟਸ ਨੂੰ ਆ ਜਾਂ ਜਿਨ੍ਹਾਂ ਦੇ ਲੱਗਦਾ। ਚਲੋ ਉਹਨਾਂ ਦੀ ਤਾਂ ਇੱਕ ਨੀਡ ਹੈ, ਲੋੜ ਹੈ, ਬਟ ਜਿਹੜੇ ਡੋਨਰਸ ਆ ਉਹ ਬਾਏ ਚੋਇਸ ਕਰਦੇ ਆ, ਉਹ ਐਪਰੀਸ਼ੀਏਸ਼ਨ ਡਿਜ਼ਰਵ ਕਰਦੇ ਆ ਜੀ।